ਅਸੀਂ ਅੱਜ ਗੱਲ ਕਰਦੇ ਹਾਂ ਕਿ PUNJAB ਦਾ ਮਾਹੌਲ ਲਗਾਤਾਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਲਗਾਤਾਰ ਇਹ ਜੋ ਵਾਰਦਾਤਾਂ ਵਾਪਰ ਰਹੀਆਂ ਹੈਗੀਆਂ, ਜੋ ਘਟਨਾਵਾਂ ਵਾਪਰ ਰਹੀਆਂ ਹੈਗੀਆਂ, ਕੀ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਾਂ ਨਹੀਂ? ਜਿਵੇਂ ਕਿ ਕੁਝ ਸਮਾਂ ਪਹਿਲਾਂ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਦੇ ਥੱਪੜ ਕਾਂਡ ਹੋਇਆ ਔਰ ਉਸ ਉਪਰੰਤ ਜਿਹੜਾ ਹੈਗਾ ਲਗਾਤਾਰ ਸਮੀਕਰਨ ਜਿਹੜੇ ਬਦਲਦੇ ਹੋਏ ਨਜ਼ਰ ਆ ਰਹੇ ਆ। ਹਿਮਾਚਲ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਲਗਾਤਾਰ ਜਿਹੜਾ ਹੈਗਾ ਪੰਜਾਬੀਆਂ ਦੇ ਉੱਪਰ ਜਿਹੜਾ ਹਮਲੇ ਹੁੰਦੇ ਨਜ਼ਰ ਆ ਰਹੇ, ਲਗਾਤਾਰ ਹਮਲੇ ਦੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਹਿਮਾਚਲ ਦੀ ਗੱਲ ਕਰੀਏ ਤਾਂ ਟੈਕਸੀ ਚਾਲਕਾਂ, ਐਨ ਆਰ ਆਈ ਪਰਿਵਾਰਾਂ ਦੀ ਕੁੱਟਮਾਰ ਹੋਈ, ਜਿਸ ਦੀ ਵੀਡੀਓ ਵਾਇਰਲ ਹੋਈ। ਉਸ ਉਪਰੰਤ ਜਿਹੜੀਆਂ ਪੰਜਾਬ ਨੰਬਰ ਗੱਡੀਆਂ ਦੇ ਜਿਹੜੇ ਸ਼ੀਸ਼ੇ ਤੋੜੇ ਗਏ, ਇੱਕ ਬਹੁਤ ਸ਼ਰਮਨਾਕ ਹਰਕਤ ਸੀਗੀ ਔਰ ਬਹੁਤ ਵੱਡੇ ਪੱਧਰ ਤੇ ਜੋ ਵੀਡੀਓ ਵਾਇਰਲ ਹੋਈ, ਉਸ ਉਪਰੰਤ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਹਿਮਾਚਲ ਦੀਆਂ ਗੱਡੀਆਂ ਨੂੰ ਭਾਵੇਂ ਕਿ ਘੇਰਿਆ ਗਿਆ, ਹਾਲਾਂਕਿ ਉਹਨਾਂ ਦੇ ਉੱਪਰ ਕੋਈ ਹਮਲਾ ਨਹੀਂ ਕੀਤਾ ਗਿਆ ਜਾਂ ਕੁਝ ਹਿੰਸਕ ਕਾਰਵਾਈ ਨਹੀਂ ਕੀਤੀ ਗਈ, ਪਰ ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਗਈ ਕਿ ਅਗਰ ਹਿਮਾਚਲ ਦੇ ਵਿੱਚ ਇਹ ਵਾਰਦਾਤਾਂ ਨਾ ਰੁਕੀਆਂ ਤਾਂ ਉਹਨਾਂ ਦਾ ਹਸ਼ਰ ਜਿਹੜਾ ਪੰਜਾਬ ਵਿੱਚ ਵੀ ਉਹੀ ਹਿਮਾਚਲ ਦੇ ਡਰਾਈਵਰਾਂ ਦਾ ਕੀਤਾ ਜਾਵੇਗਾ। ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨ ਦੀ ਇੱਕ ਵੱਡੀ ਸਾਜ਼ਿਸ਼ ਰਚਣ ਦੇ ਜਿਹੜੇ ਦੋਸ਼ ਲੱਗ ਰਹੇ। ਇਸ ਉਪਰੰਤ ਜਿਹੜਾ ਸਭ ਤੋਂ ਵੱਡੀ ਘਟਨਾਕ੍ਰਮ ਜਿਹੜੇ ਬੀਤੇ ਕੱਲ ਦੋ ਦਿਨ ਪਹਿਲਾਂ ਜਿਹੜਾ ਇੱਕ ਮਹਿਲਾ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਅੰਦਰ ਇੱਕ ਯੋਗਾ ਕਰਨ ਦੀਆਂ ਤਸਵੀਰਾਂ ਵਾਇਰਲ ਕਰਕੇ ਇੱਕ ਬੜਾ ਤਗੜਾ ਮਾਹੌਲ ਖਰਾਬ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਬੁੱਧੀਜੀਵੀਆਂ ਦਾ ਕਹਿਣਾ ਹੈਗਾ ਕਿ ਇਹ ਪੰਜਾਬ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਉਣ ਲਈ ਕੀਤਾ ਜਾ ਰਿਹਾ ਜਾਂ ਬੀਜੇਪੀ ਦੀ ਕਿਤੇ ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਤਾਂ ਨਹੀਂ, ਕਿਉਂਕਿ ਉਹ ਜੋ ਬੀਬੀ ਵੱਲੋਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ, ਉਸ ਦੀਆਂ ਕੁਝ ਤਸਵੀਰਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ। ਕੰਗਣਾ ਰਣੌਤ ਦੇ ਨਾਲ ਉਹਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਉਸ ਦੀਆਂ ਤਸਵੀਰਾਂ ਕੁਝ ਬੀਜੇਪੀ ਲੀਡਰਾਂ ਨਾਲ ਦੇਖਣ ਨੂੰ ਜਿਹੜੀਆਂ ਮਿਲ ਰਹੀਆਂ, ਇਹ ਵੀ ਜਿਹੜੀਆਂ ਤਸਵੀਰਾਂ ਤੇਜ਼ੀ ਨਾਲ ਵਾਇਰਲ ਹੋ ਰਹੀਆਂ, ਜਿਸ ਕਾਰਨ PUNJAB ਦੇ ਮਾਹੌਲ ਅੰਦਰ ਤੇਜ਼ੀ ਨਾਲ ਜਿਹੜੀ ਹੈਗੀ ਗੜਬੜੀ ਦੇਖਣ ਨੂੰ ਮਿਲ ਰਹੀ ਹੈਗੀ ਔਰ ਇਸ ਦੇ ਜਿਹੜੇ ਨਤੀਜੇ ਹੈਗੇ ਘਾਤਕ ਹੁੰਦੇ ਨਜ਼ਰ ਆ ਰਹੇ ਹੈਗੇ। ਇੱਥੇ ਬਹੁਤ ਹੀ ਜ਼ਿਆਦਾ ਸੋਚ ਸਮਝ ਕੇ ਜਿਹੜਾ ਫੈਸਲਾ ਲੈਣ ਦੀ ਘੜੀ ਜਿਹੜੀ ਸਾਹਮਣੇ ਆਈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਬੇਅਦਬੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈਗਾ, ਪਰ ਇਹ ਬਹੁਤ ਹੀ ਸੋਚਣ ਵਾਲੀ ਗੱਲ ਹੈ ਕਿ ਐਡੀ ਵੱਡੀ ਕਾਰਵਾਈ ਕਿਸੇ ਮਹਿਲਾ ਵੱਲੋਂ ਕਿਉਂ ਕੀਤੀ ਗਈ। ਉਸ ਵੱਲੋਂ ਜਿਹੜੀ ਹੈਗੀ ਆ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਆ ਕੇ ਇੰਨਾ ਸਮਾਂ ਕਿਸ ਤਰ੍ਹਾਂ ਮਿਲ ਗਿਆ ਉਸ ਨੂੰ ਕਿ ਜੋ ਉਸ ਵੱਲੋਂ ਐਡੇ ਜਿਹੜੀ ਵੀਡੀਓ ਬਣਾਈ ਗਈ ਜਾਂ ਫਿਰ ਫੋਟੋਆਂ ਬਣਾਈਆਂ ਗਈਆਂ ਯੋਗਾ ਕਰਦੇ ਦੀਆਂ ਔਰ ਉਸ ਦੀ ਜਿਹੜੀ ਵਾਇਰਲ ਕੀਤੀ ਗਈ, ਜਿਹੜੀ ਟਾਸਕ ਫੋਰਸ ਸੀ ਐਸਜੀਪੀਸੀ ਦੀ, ਉਹ ਕਿੱਥੇ ਸੀ? ਬਹੁਤ ਸਾਰੇ ਜਿਹੜੇ ਸਵਾਲ ਉੱਠਦੇ ਹੈਗੇ ਆ ਔਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਕਿਤੇ ਨਾ ਕਿਤੇ PUNJAB ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ ਤਾਂ ਨਹੀਂ। ਹਾਲਾਂਕਿ ਉਸ ਬੀਬੀ ਵੱਲੋਂ ਸੋਸ਼ਲ ਮੀਡੀਆ ਤੇ ਮਾਫੀ ਵੀ ਮੰਗ ਲਈ ਗਈ, ਪਰ ਇਹ ਬਹੁਤ ਤਗੜਾ ਇੱਕ ਜਿਹੜਾ ਇਸ਼ੂ ਬਣਦਾ ਹੋਇਆ ਨਜ਼ਰ ਆ ਰਿਹਾ।
ਨਮਸਤੇ।
अ, मैं अभी नाइनटीन जून को दिल्ली आई थी अवार्ड लेने। मुझे योगा और वेलनेस में कंट्रीब्यूशन के लिए दिया गया था। तो मैंने सोचा कि मैं माथा टेक आती हूँ गुरुद्वारा और अ, जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था। मुझे इतना बुरा लग रहा है कि आपको बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो। उनकी गलती हो तो माफ़ कर देना चाहिए। मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और अ, ध्यान रखूँगी। मुझे रूल्स नहीं पता थे, मैं इमोशन में बह गई थी, पर मेरा इंटेंट गलत नहीं था। सत श्री अकाल।